ਪੀਸਫੁਲ ਪ੍ਰੋਟੈਸਟ ਕਰਦੇ ਆਂ ਤੇ ਗੋਲੀਆਂ ਮਾਰੀਆਂ ਜਾਂਦੀਆਂ। ਪਿਲ ਅੱਜ ਡੇਟ ਤੱਕ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਸਟਾਫ ਨੂੰ ਖਾਰਜ ਕੀਤਾ ਜਾਂਦਾ ਹੈ। ਕਮਿਸ਼ਨ ਬਣਾਏ ਜਾਂਦੇ ਆ। ਜਾਸਰ ਰਣਜੀਤ ਸਿੰਘ ਦਾ ਕਮਿਸ਼ਨ ਬਣਦਾ ਹੈ ਜਿਹਦੇ ਵਿੱਚ ਸਾਫ਼ ਸਾਬਤ ਕਰਦੇ ਹੋ ਕਿ ਕੌਣ ਇਹਦੇ ਜ਼ਿੰਮੇਵਾਰ ਨੇ। ਤਾਂ ਅੱਜ 2 ਸਾਲ ਤਕਰੀਬਨ ਪੌਣੇ 2 ਸਾਲ ਦਾ ਸਮਾਂ ਉਹਨਾਂ ਦੀ ਸਰਕਾਰ ਨੂੰ ਹੋ ਗਿਆ ਹੈ ਤੇ ਅੱਜ ਤੱਕ ਉਹਨਾਂ ਨੇ ਵੀ ਆਪ ਦਾ ਵਾਅਦਾ ਜਿਹੜਾ ਪੂਰਾ ਤਾਂ ਕੀ ਕਰਨਾ ਸੀ ਤੇ ਬੋਲਣਾ ਠੀਕ ਨਹੀਂ ਸਮਝਿਆ। ਕੁਝ ਸਾਰੇ ਵੀਰ ਪਹਿਲੇ ਦਿਨ ਤੋਂ ਇਸ ਨੂੰ ਦੇਖ ਰਹੇ ਹਾਂ ਕਵਰ ਕਰ ਰਹੇ ਹਾਂ ਸਿੱਖ ਸੰਗਤਾਂ ਕਵਰ ਕਰ ਰਹੀਆਂ ਜਾਣਦੀਆਂ ਨੇ 2 ਸਾਲ ਦੇ ਵਿੱਚ ਕੀ ਕੀਤਾ ਗਿਆ ਕੀ ਇਹ ਸਰਕਾਰਾਂ ਉਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਪੁਸ਼ਤਪਨਾ ਹੀ ਕਰ ਰਹੀਆਂ ਪਿਛਲੇ ਲੰਮੇ ਸਮੇਂ ਤੋਂ ਬੇਅਦਬੀ ਦੇ ਉੱਤੇ ਜਿੰਨਾ ਕੁਝ ਹੋਇਆ ਉਹਦੇ 'ਚ ਵੀ ਉਹਨਾਂ ਦੋਸ਼ੀਆਂ ਨੂੰ ਬਚਾਇਆ ਗਿਆ ਤੇ ਉਸੇ ਤਰ੍ਹਾਂ ਹੀ ਸਾਡੇ ਜਿਹੜੇ ਘਰਾਂ ਦੇ ਚਿਰਾਗ ਬੁਝਾਉਣ ਵਾਲੇ ਲੋਕ ਆ ਉਹ ਚਾਹੇ ਰਾਜਨੀਤਿਕ ਪਾਰਟੀਆਂ ਦੇ ਹੋਣ ਚਾਹੇ ਉਹ ਪੁਲਿਸ ਅਧਿਕਾਰੀ ਹੋਣ ਉਹਨਾਂ ਨੂੰ ਬਚਾਉਣ ਦੇ ਲਈ ਸਮੇਂ ਦੀ ਸਰਕਾਰ ਨੇ ਹਰ ਇੱਕ ਸਮੇਂ ਦੀ ਸਰਕਾਰ ਨੇ ਉਹਨਾਂ ਨੂੰ ਬਚਾਇਆ ਤੇ ਅੱਜ ਵੀ ਉਹੀ ਕੰਮ ਕੀਤਾ ਜਾ ਰਿਹਾ ਹੈ ਉਹ ਜਿਵੇਂ ਪਾਰਟੀਆਂ ਕਹਿੰਦੀਆਂ ਵੀ ਅਸੀਂ ਆ ਕਰਤਾ ਤੇ ਉਹਨਾਂ ਦੇ ਉੱਤੇ ਅਸੀਂ ਸੱਟ ਚੜਾਉਣੇ ਆ ਪਰ ਜਿੱਥੇ ਗੱਲ ਸਾਡੇ ਅਸਟ ਵੀ ਆਉਂਦੀ ਆ ਸਾਡੀ ਹੋਣ ਦੀ ਆਉਂਦੀ ਆ ਤੇ ਸਾਡੇ ਨਾਲ ਹੋਏ ਠੱਕੇ ਦੀ ਆਉਂਦੀ ਆ ਉੱਥੇ ਕਿਤਨੇ ਕਿਤੇ ਅਸੀਂ ਨਿੱਕੇ ਪੈ ਜਾਂਦੇ ਆ ਤੇ ਅੱਜ ਮੈਂ ਉਹ ਤਮਾਮ ਉਹਨਾਂ ਲੋਕਾਂ ਨੂੰ ਸਵਾਲ ਕਰਦਾ ਕਿ ਤੁਸੀਂ 6 ਮਹੀਨੇ ਮੰਗੇ ਸੀ ਸਰਕਾਰ ਬਣਨ ਵੇਲੇ ਅੱਜ 2 ਸਾਲ ਹੋ ਗਿਆ ਤੇ ਤੁਸੀਂ 2 ਸਾਲ ਵਿੱਚ ਦੀ ਕੀ ਕੀਤਾ 21 ਬਸਵੇ ਦਾ ਦਰਜਾ ਦਿੱਤਾ ਸੰਗਤ ਨੂੰ 20 ਬਸਵੇ ਗੁਰੂਆ ਤੇ 21 ਬਸਵੇ ਸੰਗਤ ਆ ਤੇ ਉਸ ਪੀਸਫੁਲ ਪ੍ਰੋਟੈਸਟ ਕਰਦੀ ਸੰਗਤ ਤੇ ਗੋਲੀਆਂ ਚਲਾਈਆਂ ਤੇ ਕਿਵੇਂ ਇਕੱਲੇ ਖੜ ਕੇ ਆਪ ਦੇ ਚਾਰ ਬੰਦਾ ਦੇ ਵਿੱਚ 마ఫీ ਦੇ ਹੱਕਦਾਰ ਹੋ ਸਕਦੇ ਆ ਆਪਾਂ ਸਾਰੇ ਇਸ ਵਿਖਾਂ ਤੋਂ ਜਾਣੂ ਆ ਕਿ ਪਿਛਲੇ 2015 ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਵਿੱਚ ਜਿਹੜਾ ਵਿਖਾਂਤ ਵਾਪਰਿਆ ਉਹਦੇ ਸੰਦਰਭ ਦੇ ਵਿੱਚ ਆਪਾਂ ਬੈਠੇ ਆ 14 ਅਕਤੂਬਰ 2015 ਨੂੰ ਮੈਂ ਗੱਲ ਕਰੂੰਗਾ ਪਹਿਲੇ ਦਿਨ ਤੋਂ 1 ਜੂਨ 2015 ਚ ਸਰੂਪ ਕਚੋਰੀ ਹੁੰਦੇ ਆ ਆਪਾਂ ਸਾਰਿਆਂ ਨੂੰ ਪਤਾ ਉਹਦੀ ਬਿਆਦਵੀ ਉਸ ਤੋਂ ਬਾਅਦ ਗੋਲੀकांड 14 ਅਕਤੂਬਰ 2015 ਨੂੰ ਮੇਰੇ ਪਿਤਾ ਜੀ ਅਤੇ ਗਰਜੀਤ ਸਿੰਘ ਸਰਾਵਾ ਨੂੰ ਇੱਥੋਂ ਦੀ ਸਰਕਾਰ ਵੱਲੋਂ ਇਸ ਜਗ੍ਹਾ ਦੇ ਉੱਤੇ 100 ਕਿ ਮੀਟਰ ਦੀ ਦੇਰੀ ਦੇ ਉੱਤੇ ਜਿਹੜਾ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਖੂਬ ਇੱਥੋਂ ਦੇ ਰਾਜਨੀਤਿਕ ਲੋਕਾਂ ਵੱਲੋਂ ਉਸ ਸਮੇਂ ਦੀ ਸਰਕਾਰ ਵੱਲੋਂ ਇਸੇ ਰਾਜਨੀਤੀ ਹੁੰਦੀ ਹੈ ਸ਼ਰੇਆਮ ਸਦੀਆਂ ਗੋਲੀਆਂ ਮਾਰ ਗਿਆ ਜਾਂਦੀਆਂ ਪੀਸਫੁਲ ਪ੍ਰੋਟੈਸਟ ਕਰਦੇ ਉਹਦੇ ਗੋਲੀਆਂ ਮਾਰੀਆਂ ਜਾਂਦੀਆਂ ਤੇ ਅੱਜ ਤੱਕ ਅੱਜ ਤੱਕ ਟੱਲ ਅੱਜ ਡੇਟ ਤੱਕ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਜੇ ਇਹਦੇ ਉਲਟ ਦੇਖਿਆ ਜਾਵੇ ਨਿੱਕਾ ਜਿਹਾ ਕੋਈ ਜੁਰਮ ਪਰਿਵਾਰਵਾਦ ਦੇ ਵਿੱਚ ਹੁੰਦਾ ਹੋਵੇ ਤਾਂ ਉਹ ਮੈਨੂੰ ਲੱਗਦਾ ਕਿ ਘੰਟਿਆਂ ਦੇ ਵਿੱਚ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਂਦਾ ਅਤੇ ਘੰਟਿਆਂ ਦੇ ਨਾਲ ਹੀ ਉਹਨੂੰ ਸਜ਼ਾ ਸੁਣਾਈ ਜਾਂਦੀ ਆ ਸਾਲਾਂਵਾਰ ਦੀ ਸਜ਼ਾ ਸੁਣਾਈ ਜਾਂਦੀ ਆ ਅੱਜ ਆਪਾਂ ਇਸੇ ਦਿਖਾਨ ਦੇ ਵਜੋਂ ਬੈਠਿਆ ਨੂੰ ਅਕਾਲੀ ਭਾਜਪਾ ਦੀ ਸਰਕਾਰ ਦੇ ਅੰਦਰ ਜਦੋਂ ਹੁੰਦਾ ਤਾਂ ਉਹ ਕੌਣ ਨਹੀਂ ਜਾਣਦਾ ਕੌਣ ਜ਼ਿੰਮੇਵਾਰ ਆ ਉਹ ਸਰਕਾਰ ਖੁਰ ਜ਼ਿੰਮੇਵਾਰ ਆ ਉਹਨਾਂ ਦਾ ਡੀਜੀਪੀ ਜ਼ਿੰਮੇਵਾਰ ਆ ਤੇ ਉਹ ਪੁਲਿਸ ਕਰਮੀ ਜ਼ਿੰਮੇਵਾਰ ਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਸ ਤੋਂ ਬਾਅਦ 15 ਤੋਂ ਬਾਅਦ 17 ਦੇ ਵਿੱਚ ਕਾਂਗਰਸ ਸਰਕਾਰ ਆਉਂਦੀ ਹੈ ਸਰਪ ਝੂਠਾ ਵਾਦਾ ਪੰਜਾਬ ਦੇ ਲੋਕਾਂ ਦੇ ਨਾਲ ਇਸ ਬੇਅਦਬੀ ਨੂੰ ਲੈ ਕੇ ਤੇ ਗੋਲੀ ਕਾਣ ਨੂੰ ਲੈ ਕੇ ਨਸ਼ੇ ਬੰਦ ਕਰਨ ਨੂੰ ਲੈ ਕੇ ਕਰਦੀ ਆ ਉਸ ਵਾਦੇ ਉਹ ਸਾਰੇ ਵਾਦੇ ਖੋਖਲੇ ਨਿਕਲਦੇ ਆ ਪੌਣੇ 5 ਸਾਲ ਸਰਕਾਰ ਚੱਲਦੀ ਹੈ ਕੈਪਟਨ ਮਨਿੰਦਰ ਸਿੰਘ ਦੀ ਜਿਹਦੇ ਵਿੱਚ ਸਿੱਟਾਂ ਬਣਾਈਆਂ ਜਾਂਦੀਆਂ ਸਿੱਟਾਂ ਨੂੰ ਖਾਰਜ ਕੀਤਾ ਜਾਂਦਾ ਕਮਿਸ਼ਨ ਬਣਾਏ ਜਾਂਦੇ ਆ ਜਾਸਰ ਰਣਜੀਤ ਸਿੰਘ ਦਾ ਕਮਿਸ਼ਨ ਬੰਦਾ ਜਿਹਦੇ ਵਿੱਚ ਸਾਫ਼ ਸਾਬਤ ਕਰਦੇ ਆ ਕਿ ਕੌਣ ਇਹਦੇ ਜ਼ਿੰਮੇਵਾਰ ਨੇ ਪਰ ਕੈਪਟਨ ਮਨਿੰਦਰ ਸਿੰਘ ਦੇ ਜਾਂ ਕਾਂਗਰਸ ਸਰਕਾਰ ਦੇ ਉਹ ਤਿਲਾਂ ਚ ਤੇਲ ਹੈ ਨਹੀਂ ਸੀਗਾ ਜਿਹਦੇ ਨਾਲ ਉਹ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰ ਪਾਉਂਦੇ ਪੌਣੇ 5 ਸਾਲ ਦਾ ਸਮਾਂ ਬੀਤੋਂ ਤੋਂ ਬਾਅਦ ਚੰਨੀ ਦੀ ਸਰਕਾਰ ਬਣਾਈ ਜਾਂਦੀ ਆ ਚਰਨਜੀਤ ਸਿੰਘ ਚੰਨੀ ਕੈਪਟਨ ਤੋਂ ਬਾਅਦ ਜਿਹੜੇ ਕਾਂਗਰਸ ਦੇ ਮੁੱਖ ਮੰਤਰੀ ਬਣਾਏ ਜਾਂਦੇ ਆ ਤੇ ਉਹਨਾਂ ਵੱਦੋਂ ਵੀ ਇੱਕ ਵਾਅਦਾ ਖਿਲਾਫੀ ਇੱਕ ਖੋਖਲੇ ਵਾਅਦਿਆਂ ਵਾਲੀ ਤੇ ਇੱਕ ਬਿਆਨਬਾਜ਼ੀ ਵਾਲੀ ਰਾਜਨੀਤੀ ਤਿੰਨ ਸਾਢੇ ਤਿੰਨ ਮਹੀਨੇ ਜਿਹੜੀ ਕੀਤੀ ਜਾਂਦੀ ਆ ਤਾਂ ਉਹਦੇ ਵਿੱਚ ਤਾਂ ਕੱਖ ਵੀ ਨਹੀਂ ਇਸ ਕੇਸ ਦੇ ਸਬੰਧ ਵਿੱਚ ਕੀਤਾ ਜਾਂਦਾ ਫੇਰ ਆਉਂਦੀ ਆ ਜਿਹੜੀ ਅੱਜ ਸਰਕਾਰ ਚੱਲ ਰਹੀ ਆ ਉਹੀ ਫੇਰ ਹਰ ਇੱਕ ਰਾਜਨੀਤਿਕ ਲੋਕਾਂ ਦੀ ਤਰ੍ਹਾਂ ਖੋਖਲੇ ਵਾਅਦੇ ਚੋਣ ਮੈਨੀਫੈਸਟੋ ਦਾ ਪਹਿਲਾ ਵਾਅਦਾ ਜਿਵੇਂ ਕਾਂਗਰਸ ਦਾ ਸੀਗਾ ਤੇ ਉਸੇ ਤਰ੍ਹਾਂ ਹੀ ਕਾਂਗਰਸ ਤੋਂ ਬਾਅਦ ਆਪ ਦੀ ਸਰਕਾਰ ਆਉਣ ਵੇਲੇ ਜਿਹੜੇ ਚੋਣ ਮੈਨੀਫੈਸਟੋ ਜਾਰੀ ਕਰਦੀ ਉਹਦੇ ਵਿੱਚ ਵੀ ਪਹਿਲਾ ਵਾਅਦਾ ਬੇਅਦਬੀ ਦਾ ਕਰਦੇ ਆ ਤੇ ਇਹਨਾਂ ਦੇ ਆਕਾ ਕੌਮੀ ਕਨਵੀਨਰ ਅਮਰਸਰ 에ਅਰਪੋਰਟ ਤੇ ਉਤਰਨ ਅਨਸਾਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਦੋਂ ਪੈਰ ਰੱਖਦੇ ਆ ਜਾਂ ਆਪਦੇ ਉਹਨਾਂ ਲੋਕਾਂ ਦੀ ਹਮਾਇਤ ਵਿੱਚ ਆਉਂਦੇ ਆ ਕਿ ਕਮਰੋ ਵਿਜੇਪ੍ਰਤਾਪ ਨੂੰ ਜੁਆਇਨ ਕਰਾਉਣ ਤੋਂ ਪਹਿਲਾਂ ਇਹ ਵਾਅਦਾ ਕਰਦੇ ਆ ਕਿ 24 ਘੰਟਿਆਂ ਦੇ ਵਿੱਚ ਇਸ ਦਾ ਇਨਸਾਫ ਕੀਤਾ ਜਾ ਸਕਦਾ ਹੈ ਜੇ ਜੇ ਚੋਣ ਤਾਂ ਤਾਂ ਅੱਜ 2 ਸਾਲ ਤਕਰੀਬਨ ਪੌਣੇ 2 ਸਾਲ ਦਾ ਸਮਾਂ ਉਹਨਾਂ ਦੀ ਸਰਕਾਰ ਨੂੰ ਹੋ ਗਿਆ ਹੈ ਤੇ ਅੱਜ ਤੱਕ ਉਹਨਾਂ ਨੇ ਵੀ ਆਪ ਦਾ ਵਾਅਦਾ ਜਿਹੜਾ ਪੂਰਾ ਤਾਂ ਕੀ ਕਰਨਾ ਸੀ ਤੇ ਬੋਲਣਾ ਠੀਕ ਨਹੀਂ ਸਮਝਿਆ ਮੌਜੂਦਾ ਦੌਰ ਦੇ ਵਿੱਚ 16 ਦਸੰਬਰ 2021 ਨੂੰ ਇੱਥੇ ਪਰ ਪ੍ਰੋਟੈਸਟ ਸ਼ੁਰੂ ਕੀਤਾ ਜਾਂਦਾ ਜਦੋਂ ਕਿ ਸਾਰੀਆਂ ਕਮਿਸ਼ਨਰ ਸਿੱਟਾਂ ਦੀਆਂ ਰਿਪੋਰਟਾਂ ਰੱਦ ਹੋ ਜਾਂਦੀਆਂ ਤੇ ਇੱਕ ਜ਼ੀਰੋ ਤੇ ਜਾ ਕੇ ਜਾਂਚ ਫਿਰ ਖੜੀ ਹੁੰਦੀ ਆ ਤੇ ਉਦੋਂ ਪ੍ਰੋਟੈਸਟ ਸ਼ੁਰੂ ਕੀਤਾ ਜਾਂਦਾ ਸਾਰੇ ਹੱਥ ਕੰਡੇ ਅਪਣਾਉਣ ਤੋਂ ਬਾਅਦ ਅਸੀਂ ਉਸੇ ਜਗ੍ਹਾ ਤੇ ਬੈਠਦੇ ਆ ਜਿਹੜੀ ਜਗ੍ਹਾ ਦੇ ਉੱਤੇ ਗੋਲੀਆਂ ਮਾਰ ਕੇ ਸਮੇਂ ਦੀ ਸਰਕਾਰ ਵੱਲੋਂ ਮੇਰੇ ਪਿਤਾ ਜੀ ਨੂੰ ਮਾਰਿਆ ਗਿਆ ਸੀ ਅਸੀਂ ਉਸ ਜਗ੍ਹਾ ਤੇ ਪ੍ਰੋਟੈਸਟ ਸ਼ੁਰੂ ਕਰਦੇ ਆ ਤੇ ਅੱਜ ਉਸ ਪੀਸਫੁੱਲ ਪ੍ਰੋਟੈਸਟ ਨੂੰ ਪੂਰੇ 2 ਸਾਲ ਹੋ ਗਏ ਆ ਤੁਸੀਂ ਸਾਰੇ ਵੀਰ ਪਹਿਲੇ ਦਿਨ ਤੋਂ ਇਸ ਨੂੰ ਦੇਖ ਰਹੇ ਹੋ ਕਵਰ ਕਰ ਰਹੇ ਹੋ ਸਿੱਖ ਸੰਗਤਾਂ ਕਵਰ ਕਰ ਰਹੀਆਂ ਜਾਣਦੀਆਂ ਨੇ 2 ਸਾਲ ਦੇ ਵਿੱਚ ਕੀ ਕੀਤਾ ਗਿਆ ਕੱਲੀ ਝੂਠੀ ਬਿਆਨਬਾਜ਼ੀ ਇੱਕ ਦੂਜੇ ਤੇ ਬੋਲਿਆ ਜਾਣਾ ਜਿਹੜੇ ਇਹਨਾਂ ਦੇ ਐਮਐਲਏ ਦੇ ਉੱਤੇ ਲੋਕਾਂ ਨੇ ਮਾਨ ਕਰਕੇ ਜਾਂ ਇਹਨਾਂ ਨੇ ਪਾਰਟੀ ਨੇ ਮਾਨ ਕਰਕੇ ਉਹਨਾਂ ਨੂੰ ਲਿਆਂਦਾ ਸੀ ਤੇ ਉਹ ਵੀ ਇੱਕ ਰਾਜਨੀਤੀ ਦਾ ਸ਼ਿਕਾਰ ਹੋ ਗਏ ਨੇ ਸੋ ਅੱਜ ਭਗਵੰਤ ਮਾਨ ਸਰਕਾਰ ਦੀ ਜਾਂ ਇਸ ਸਰਕਾਰ ਦੀ ਦੁਰਦਸ਼ਾ ਇਹ ਹੋਈ ਪਈ ਹੈ ਕਿ ਦੋਸ਼ੀ ਜਨਤਕ ਵੀ ਹੋ ਚੁੱਕੇ ਆ ਪਰ ਉਹਨਾਂ ਤੇ ਕੋਈਸ ਕਾਰਵਾਈਆਂ ਨਹੀਂ ਆਪਣੀਆਂ ਮੋਰਚੀਆਂ ਦੇ ਪਹਿਲੇ ਦਿਨ ਤੋਂ ਜਿਹੜੀਆਂ ਮੰਗਾਂ ਰਹੀਆਂ ਉਹ ਇਹ ਰਹੀਆਂ ਵੀ ਸਾਨੂੰ ਇਹ ਤਾਂ ਪਤਾ ਲੱਗੇ ਵੀ ਕੇਸ ਸਾਡਾ ਕਿਹੜੇ ਲੋਕਾਂ ਦੇ ਖਿਲਾਫ ਚਲਾਉਣਾ ਚਾਹੀਦਾ ਕਿਹੜੇ ਲੋਕ ਇਹਦੇ ਜ਼ਿੰਮੇਵਾਰ ਆ ਅੱਜ ਤੱਕ ਉਹਨਾਂ ਦੀ ਭੂਮਿਕਾ ਇਹਦੇ ਚੋਂ ਬਾਹਰ ਕੱਢੀ ਗਈ ਆ ਕੀ ਇਹ ਸਰਕਾਰਾਂ ਉਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਪੁਸ਼ਤਪਨਾ ਹੀ ਕਰ ਰਹੀਆਂ ਪਿਛਲੇ ਲੰਮੇ ਸਮੇਂ ਤੋਂ ਬੇਅਦਬੀ ਦੇ ਉੱਤੇ ਜਿੰਨਾ ਕੁਝ ਹੋਇਆ ਉਹਦੇ ਚ ਵੀ ਉਹਨਾਂ ਦੋਸ਼ੀਆਂ ਨੂੰ ਪਹਚਾਇਆ ਗਿਆ ਤੇ ਉਸੇ ਤਰ੍ਹਾਂ ਹੀ ਸਾਡੇ ਜਿਹੜੇ ਘਰਾਂ ਦੇ ਚਿਰਾਗ ਬੁਝਾਉਣ ਵਾਲੇ ਲੋਕ ਆ ਉਹ ਚਾਹੇ ਰਾਜਨੀਤਿਕ ਪਾਰਟੀਆਂ ਦੇ ਹੋਣ ਚਾਹੇ ਉਹ ਪੁਲਿਸ ਅਧਿਕਾਰੀ ਹੋਣ ਉਹਨਾਂ ਨੂੰ ਬਚਾਉਣ ਦੇ ਲਈ ਸਮੇਂ ਦੀ ਸਰਕਾਰ ਨੇ ਹਰ ਇੱਕ ਸਮੇਂ ਦੀ ਸਰਕਾਰ ਨੇ ਉਹਨਾਂ ਨੂੰ ਬਚਾਇਆ ਤੇ ਅੱਜ ਵੀ ਉਹੀ ਕੰਮ ਕੀਤਾ ਜਾ ਰਿਹਾ ਸੋ ਬੜੇ ਦੁੱਖ ਦੀ ਗੱਲ ਆ ਕਿ 2 ਸਾਲ ਵਿੱਚ ਦੀ ਵੀ ਇਹਨਾਂ ਨੇ ਇੱਥੇ ਪੱਖ ਨਹੀਂ ਕੀਤਾ ਮੈਂ ਕਹਾਂਗਾ ਸਾਨੂੰ ਮਜਬੂਰ ਨਾ ਇਸ ਪ੍ਰੋਟੈਸਟ ਨੂੰ ਅੱਗੇ ਵਧਾਉਣ ਦੇ ਲਈ ਇਹਨਾਂ ਨੇ ਲੋਕਾਂ ਦੇ ਵਿੱਚ ਵੀ ਇੱਕ ਪ੍ਰੋਪੋਗੈਂਡ ਦੇ ਪੈਦਾ ਕਰਤੇ ਆ ਕਿਉਂਕਿ ਸਾਡੇ ਬਹੁਤ ਜ਼ਿਆਦਾ ਮਿਨੋਰਟੀ ਆ ਜਿਹੜੀ ਉਹ ਪਾਰਟੀਆਂ ਦੇ ਨਾਲ ਜੁੜੀ ਹੋਈ ਆ ਉਹ ਜਿਵੇਂ ਪਾਰਟੀਆਂ ਕਹਿੰਦੀਆਂ ਵੀ ਅਸੀਂ ਆ ਕਰਤਾ ਤੇ ਉਹਨਾਂ ਦੇ ਉੱਤੇ ਅਸੀਂ ਸੱਨ ਚੜਾਉਣੇ ਆ ਪਰ ਜਿੱਥੇ ਗੱਲ ਸਾਡੇ ਅਸਟ ਦੀ ਹੁੰਦੀ ਆ ਸਾਡੀ ਹੋਣ ਦੀ ਹੁੰਦੀ ਆ ਤੇ ਸਾਡੇ ਨਾਲ ਹੋਏ ਤੱਕੇ ਦੀ ਹੁੰਦੀ ਆ ਉੱਥੇ ਕਿਤਨੇ ਕਿਤੇ ਅਸੀਂ ਨਿੱਕੇ ਪੈ ਜਾਂਦੇ ਆ ਮੈਂ ਗੱਲ ਕਰਾਂ ਕਿ ਸਾਡੇ ਗੋਲੀਆਂ ਮਾਰ ਕੇ ਬੰਦੇ ਮਾਰੇ ਗਏ ਆ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਨਿਆਂ ਦੇ ਲਈ ਆਵਾਜ਼ ਚੱਕਦੇ ਆ ਤਾਂ ਇਹ ਰਾਜਨੀਤਿਕ ਲੋਕਾਂ ਵੱਲੋਂ ਉਹ ਚਾਹੇ ਕਾਲੀ ਦਲ ਦੇ ਹੋਣ ਉਹ ਚਾਹੇ ਕਾਂਗਰਸ ਦੇ ਹੋਣ ਤੇ ਚਾਹੇ ਆਪ ਦੇ ਹੋਣ ਝੂਠੀ ਬਿਆਨਬਾਜ਼ੀ ਤੇ ਦੂਸ਼ਣਬਾਜ਼ੀ ਕਰਕੇ ਸਿਰਫ ਇਸ ਮੁੱਦੇ ਨੂੰ ਛੋਟਾ ਕੀਤਾ ਜਾ ਰਿਹਾ ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਕਿ ਅਸੀਂ ਇਸ ਮਸਲੇ ਦੇ ਉੱਤੇ ਦੋਸ਼ੀ ਜੰਤਕਕਰਾਂ ਤੱਕ ਆਪਣਾ ਪ੍ਰੋਟੈਸਟ ਕਰਦੇ ਰਹਾਂਗੇ ਜਿੰਨਾ ਟਾਈਮ ਪੀਸਫੁੱਲ ਕਰ ਸਕੀਏ ਅਸੀਂ ਪੀਸਫੁੱਲ ਕੀਤਾ ਤੇ ਪੀਸਫੁੱਲ ਕਰ ਰਹੇ ਸੀ ਪਰ ਹੁਣ ਸਬਰ ਦਾ ਜਿਹੜਾ ਬੰਨ੍ਹ ਆ ਉਹ ਟੁੱਟ ਚੁੱਕਿਆ ਅਸੀਂ ਅੱਜ 2 ਸਾਲ ਪੂਰੇ ਹੋ ਗਏ ਆ ਅੱਜ ਦੇ ਦਿਨ ਇੱਥੇ ਸ਼ੁਰੂ ਹੋਇਆ ਸੀਗਾ ਤੇ ਅੱਜ ਪਹਿਲਾ ਸਾਲ ਟਪਾਤਾ ਇਹਨਾਂ ਨੇ ਕੋਈ 2 ਮਹੀਨੇ ਕਹਿੰਦੇ ਨੇ ਕੋਈ 3 ਮਹੀਨੇ ਕਹਿੰਦੇ ਨੇ ਕੋਈ ਡੇਢ ਮਹੀਨਾ ਕਹਿੰਦੇ ਨੇ ਤੇ ਅੱਜ ਮੈਂ ਉਹ ਤਮਾਮ ਉਹਨਾਂ ਲੋਕਾਂ ਨੂੰ ਸਵਾਲ ਕਰਦਾ ਕਿ ਤੁਸੀਂ 6 ਮਹੀਨੇ ਮੰਗੇ ਸੀ ਸਰਕਾਰ ਬਣਨ ਵੇਲੇ ਅੱਜ 2 ਸਾਲ ਹੋ ਗਿਆ ਤੇ ਤੁਸੀਂ 2 ਸਾਲ ਵਿੱਚ ਦੀ ਕੀ ਕੀਤਾ ਉਹਨਾਂ ਕੋਲੇ ਇਸ ਗੱਲ ਦਾ ਕੋਈ ਜਵਾਬ ਨਹੀਂ ਹੋਊਗਾ ਸਾਨੂੰ ਇਹ ਵੀ ਬੜਾ ਮਾਣ ਆ ਪਰ ਇਸ ਪ੍ਰੋਟੈਸਟ ਨੂੰ ਅੱਜ ਹੀ ਅਸੀਂ ਸ਼ੁਰੂ ਕਰ ਸਕਦੇ ਸੀ ਜਥੇਬੰਦੀਆਂ ਦੇ ਨਾਲ ਗੱਲ ਹੋਈ ਆ ਆਪਣੇ ਨੇੜੇ ਵੀ ਬਹੁਤ ਪ੍ਰੋਗਰਾਮ ਹੋ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸ਼ਹੀਦ ਦਿਵਸ ਹਫ਼ਤਾ ਵੀ ਚੱਲ ਰਿਹਾ ਉਹਦੇ ਵਿੱਚ ਵੀ ਪ੍ਰੋਗਰਾਮ ਜਿਹੜੇ ਬਹੁਤ ਜ਼ਿਆਦਾ ਚੱਲ ਰਹੇ ਆ ਪਰ ਇੱਥੇ ਪਹਿਲੇ ਦਿਨ ਵੀ ਅਸੀਂ ਕਿਹਾ ਸੀਗਾ ਵੀ ਅਸੀਂ ਲੋਕਾਂ ਦੀ ਖੱਜਲ ਖਵਾਰੀ ਨਹੀਂ ਕਰਨੀ ਕਿਉਂਕਿ 6 ਮਹੀਨੇ ਪਹਿਲਾਂ ਵੀ 18 ਦੇ ਵਿੱਚ ਜਿਹੜੀ ਖੱਜਲ ਖਵਾਰੀ ਲੋਕਾਂ ਦੀ ਹੋਈ ਸੀ ਤੇ ਜਿਹਦੇ ਨਾਲ ਵਿਸ਼ਵਾਸ ਘਾਟ ਹੋਇਆ ਅਸੀਂ ਆਪਣਾ ਤਨ ਮਨ ਧਨ ਸਾਰਾ ਲਾ ਚੁੱਕੇ ਆ ਪਰ ਇੱਕ ਆਪ ਦਾ ਸਰੀਰ ਰਹਿੰਦਾ ਸੀ ਉਹ ਵੀ ਲੌਨ ਨੂੰ ਉੱਥੇ ਤਿਆਰਾਂ ਪਰ ਇਹਨਾਂ ਸਰਕਾਰਾਂ ਨੂੰ ਅਸੀਂ ਇਸ ਤਰੀਕੇ ਖੁੱਲਾ ਨਹੀਂ ਛੱਡ ਸਕਦੇ ਸੋ ਮੈਂ 22 ਤਰੀਕ ਇੱਕ ਤਰੀਕ ਆ ਕੋਰਟ ਦੇ ਵਿੱਚ ਜਿਹਦਾ ਇਹਨਾਂ ਨੇ ਜ਼ਿਕਰ ਕੀਤਾ ਹੋਇਆ ਕਿ 22 ਤਰੀਕ ਨੂੰ ਅਸੀਂ ਆਪਣਾ ਜਿਹੜਾ ਸਾਰਾ ਕੁਝ ਪੂਰਾ ਕਰ ਦਿਆਂਗੇ ਜਿੱਥੇ 2 ਸਾਲ ਟੱਪ ਗਿਆ ਉੱਥੇ ਆ 5 4 ਦਿਨ ਦੀ ਖੇੜਾ ਉਹ ਵੀ ਟੱਪ ਜਾਣੇ ਆ ਪਰ ਮੈਂ ਕਹਿਣਾ ਚਾਹਣਾ ਕਿ 22 ਤੋਂ ਬਾਅਦ ਇੱਕ ਦਿਨ ਹੋਵੇ ਜਾਂ ਦੋ ਦਿਨ ਹੋਣ ਉਸ ਦਿਨ ਤੋਂ ਬਾਅਦ ਅਸੀਂ ਆਪਣਾ ਜਿਹੜਾ ਮਰਨਵਤ ਦਾ ਪ੍ਰੋਗਰਾਮ ਸੀਗਾ ਉਹ ਜਰੂਰ ਸ਼ੁਰੂ ਕਰਾਂਗੇ ਤੇ ਉਹ ਉਹ ਉਸ ਹੱਦ ਤੱਕ ਜਾਊਗਾ ਕਿ ਸਾਨੂੰ ਕੋਈ ਪ੍ਰਵਾਹ ਨਹੀਂ ਹੋਊਗੀ ਕੋਈ ਸਾਨੂੰ ਇਸ ਚੀਜ਼ ਨਾਲ ਸਾਨੂੰ ਸਰਪੇਸ ਤੱਕ ਮਤਲਬ ਆ ਕਿ ਸਾਡੇ ਇਸਤਾਨ ਨੂੰ ਇਨਜਾਮ ਦੇਣ ਵਾਲੇ ਲੋਕ ਜਿਹੜੇ ਸੰਕਤਾਂ ਦੀ ਕਚਹਿਰੀ ਦੇ ਵਿੱਚ ਜਨਤਕ ਕੀਤੇ ਜਾਣ ਜਿਸ ਦੇ ਨਾਲ ਲੋਕਾਂ ਨੂੰ ਪਤਾ ਲੱਗ ਸਕੇ ਕਿ ਹਾਂ ਵਾਕਈ ਇਹ ਲੋਕ ਜ਼ਿੰਮੇਵਾਰ ਨੇ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ 22 ਤਰੀਕ ਵਾਲੇ ਦਿਨ ਉਸੇ ਹੀ ਫਰੀਦਕੋਟ ਦੀ ਕੋਰਟ ਦੇ ਵਿੱਚ ਜੇ ਕੁਝ ਨਹੀਂ ਕਰਦੇ ਤਾਂ ਉੱਥੋਂ ਮੈਂ ਅਗਲੇ ਇੱਕ ਅੱਧੇ ਦਿਨ ਬਾਅਦ ਇੱਥੇ ਜਗ੍ਹਾ ਤੇ ਮਰਨ ਮਰਦ ਤੇ ਬੈਠਾਂਗਾ ਸੋ ਇਹ ਇੱਥੋਂ ਤੱਕ ਦੀ ਜਿਹੜੀ ਆ ਉਹਨਾਂ ਟਾਈਮ ਬੈਠੇ ਰਵਾਂਗੇ ਜਿੰਨਾ ਟਾਈਮ ਇਹ ਮਸਲਾ ਹੱਲ ਨਹੀਂ ਕਰਦੇ ਜਾਂ ਸਾਡੇ ਇੱਥੋਂ ਸੁਵਾਸ ਨਿਕਲ ਲਗੇ ਜਾਂ ਸਾਡੀ ਆਰਤੀ ਚੱਕੀ ਜਾਊਗੀ ਤੇ ਜਾਂ ਇਹ ਉਹਦੇ ਚਲਾਨ ਪੇਸ਼ ਕਰਨਗੇ ਸ਼੍ਰੀ ਰਾਜ ਜੀ ਦੀ ਮਾਤਰੀ ਵੀਰ ਬਾਦਲ ਨੇ ਮਾਫੀ ਮੰਗੀ ਹੈ ਇਸ ਤਰ੍ਹਾਂ ਦੇਖਦੇ ਹੋ। ਦੇਖੋ ਜੀ ਇੱਕ ਪਾਰਟੀ ਦੀ ਮਾਫੀ ਆ ਪਹਿਲੀ ਗੱਲ ਤਾਂ 9 ਸਾਲ ਦਾ ਸਮਾਂ ਉਦੋਂ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ 14 ਅਕਤੂਬਰ ਨੂੰ ਗੋਲੀ ਚਲਾਉਣ ਤੋਂ ਪਹਿਲਾਂ ਇੱਕ ਬਹੁਤ ਵੱਡਾ ਇਕੱਠ ਸੀਗਾ ਪੂਰੇ ਦੇ ਵਿੱਚ ਉੱਥੇ ਆ ਕੇ ਬੈਠ ਕੇ ਵੀ ਉਹ ਗੱਲ ਕਰ ਸਕਦੇ ਸੀ ਉੱਥੇ ਆ ਕੇ ਵੀ ਸੰਗਤਾਂ ਦੇ ਨਾਲ ਮਾਫੀ ਮੰਗ ਸਕਦੇ ਸੀ ਆਪਣੀ ਪਾਰਟੀ ਦੇ ਵਿੱਚ ਖੜ ਕੇ ਆਪ ਦੇ ਚਾਰਕ ਬੰਦਿਆਂ ਦੇ ਵਿੱਚ ਖੜ ਕੇ ਮਾਫੀ ਮੰਗਣਾ ਕੋਈ ਮਾਫੀ ਨਹੀਂ ਹੁੰਦੀ ਇੱਕ ਪੋਲੀਟਿਕਲੀ ਸਟੰਟ ਹੈ ਤੇ ਆਪਦੀ ਪਾਰਟੀ ਨੂੰ ਸਟੈਬਲਿਸ਼ ਕਰਨ ਲਈ ਉਹ ਆਪਦੇ ਲੋਕਾਂ ਦੇ ਵਿੱਚ ਹੀ ਕਰ ਰਹੇ ਆ ਇਸ ਤਰ੍ਹਾਂ ਦੀ ਤੁਸੀਂ ਮਾਫੀ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਦੇ ਵਿੱਚ ਖੜ ਕੇ ਇੱਕ ਆਮ ਲੋਕਾਂ ਦਾ ਇਕੱਠ ਕਰਕੇ ਤੇ ਜਾਂ ਅਕਾਲ ਤਖਤ ਸਾਹਿਬ ਦੇ ਉੱਤੇ ਸਨਮੁਖਕ ਨਿਵਾਣੇ ਸਿੱਖ ਵਜੋਂ ਸਭ ਤੋਂ ਵੱਡੀ ਆਧਾਰਨ ਉਹਨਾਂ ਕੋਲੇ ਪਈਆ ਸੁੱਚਾ ਸਿੰਘ ਲਗਾਣੇ ਬੱਜਰ ਕਰਤ ਕੀਤੀ ਸੀ ਉਹਨਾਂ ਦੀ ਪਾਰਟੀ ਦਾ ਇੱਕ ਕਰੰਦਾ ਸੀ ਤੇ ਇਹਨਾਂ ਨੇ ਉਹਨੂੰ ਪਾਰਟੀ ਚੋਂ ਕੱਢਿਆ ਕਿਉਂਕਿ ਉਹਦੇ ਸਾਰੇ ਅਹੁਦੇ ਵਾਪਸ ਲਏ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਉਹਨੂੰ ਪੇਸ਼ ਕੀਤਾ ਗਿਆ ਤੇ ਪੰਜ ਸਿੰਘ ਸਹਿਬਾਨਾਂ ਵੱਲੋਂ ਉਹਨੂੰ ਤਨਖਾਹ ਲਈ ਗਈ ਤੇ ਅੱਜ ਵੀ ਉਹਦੀ ਉਹ ਜਿਹੜੀ ਤਨਖਾਹ ਵਰਕਰਰ ਚੱਲ ਰਹੀ ਹੈ ਤੇ ਉਹਨੂੰ ਮੈਂ ਸਮਝਦਾ ਕਿ ਸਿੱਖ ਪੰਥ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ ਹਜੇ ਤੱਕ ਕਿਉਂਕਿ ਉਹਨੇ ਬੱਜਰ ਕਰਤ ਕੀਤੀ ਸੀ ਤੇ ਅੱਜ ਇਹਨਾਂ ਲੋਕਾਂ ਨੇ ਤਾਂ ਪੀਸਫੁੱਲ ਪ੍ਰੋਟੈਸਟ ਕਰਦਿਆਂ ਤੇ ਜਿੱਥੇ ਗੁਰੂ ਸਾਹਿਬ ਨੇ 21 ਵਿਸਵੇ ਦਾ ਦਰਜਾ ਦਿੱਤਾ ਸੰਗਤ ਨੂੰ 20 ਵਿਸਵੇ ਗੁਰੂਆ ਤੇ 21 ਵਿਸਵੇ ਸੰਗਤ ਆ ਤੇ ਉਸ ਪੀਸਫੁੱਲ ਪ੍ਰੋਟੈਸਟ ਕਰਦੀ ਸੰਗਤ ਤੇ ਗੋਲੀਆਂ ਚਲਾਈਆਂ ਤੇ ਇਹ ਕਿਵੇਂ ਇਕੱਲੇ ਖੜ ਕੇ ਆਪ ਦੇ ਚਾਰ ਬੰਦਿਆਂ ਦੇ ਵਿੱਚ ਮਾਫ਼ੀ ਦੇ ਹੱਕਦਾਰ ਹੋ ਸਕਦੇ ਆ